ਸਾਰੇ ਪਟਿਆਲਾ ਵਾਸੀਆਂ ਨੂੰ ਪਟਿਆਲਵੀਸ ਨੂੰ ਬਹੁਤ ਪਿਆਰ ਭਰੀ ਸਸ਼ੇਕਾਲ ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਆਪਣਾ ਜਿਹੜਾ ਪਟਿਆਲਾ ਹੈਰੀਟੇਜ ਫੈਸਟੀਵਲ ਤੇ ਇਸ ਬਾਰੇ ਸਰਸ ਮੇਲਾ ਕੱਲ ਤੋਂ ਸਾਡਾ ਸਟਾਰਟ ਹੋਣਾ ਲਾਏਗਾ ਤੇ ਤਿਆਰੀਆਂ ਪੂਰੇ ਜੋਰ ਸ਼ੋਰਾਂ ਤੇ ਹੈਗੀ ਬੜਾ ਇੱਕ ਲਾਈਵਲੀ ਜਿਹਾ ਮਾਹੌਲ ਹੈਗਾ ਤੇ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਖੁੱਲਾ ਸੱਦਾ ਹੈਗਾ ਕਿ ਤੁਸੀਂ ਇਹਦੇ ਵਿੱਚ ਵੱਧ ਚੜ ਕੇ ਹਿੱਸਾ ਲਿਓ ਤੇ ਇਸ ਨੂੰ ਆਪਾਂ ਇੰਜੋਏ ਮੈਮਰੀਏਬਲ ਬਣਾਈਏ ਕਿ ਆਪਣੀ ਕਲਚਰਲ ਜਿਹੜੀ ਵਿਰਾਸਤੀ ਵਿਰਾਸਤ ਹੈਗੀ ਹੈਰੀਟੇਜ ਬਹੁਤ ਬਹੁਤ ਹੀ ਇੰਪੋਰਟੈਂਟ ਹੈਗੀ ਤੇ ਉਸ ਨੂੰ ਆਪਾਂ ਵੀ ਔਰ ਆਪਣੇ ਆਉਣ ਵਾਲੇ ਜਨਰੇਸ਼ਨ ਨੂੰ ਵੀ ਉਹਦੀ ਇੱਕ ਝਲਕ ਜਿਹੜੀ ਇਸ ਫੈਸਟੀਵਲ ਤੋਂ ਮਿਲਦੀ ਹੈਗੀ ਉਹ ਦੇਖੀਏ ਤਾਂ ਕੱਲ ਤੋਂ ਜਿਹੜਾ ਸਾਡਾ ਹੈਰੀਟੇਜ ਫੈਸਟੀਵਲ ਸ਼ੁਰੂ ਹੋਊਗਾ ਉਹਦੇ ਵਿੱਚ ਸਾਰੀ ਐਂਟਰੀਜ਼ ਫ੍ਰੀ ਹੈਗੀ ਬੱਚੇ ਬਜ਼ੁਰਗ ਸਭ ਵਾਸਤੇ ਅਸੀਂ ਇੰਤਜ਼ਾਮ ਕਰਤੇ ਹੈਗੇ ਸਰਸ ਮੇਲੇ ਚੁਕੀ ਸਟੋਲਰ ਹੋ ਗਏ व्हीਲ ਚੇਅਰਸ ਹੋ ਗਏ ਜਿਹੜੀ ਮਦਰਸ ਹੈਗੇ ਉਹਨਾਂ ਵਾਸਤੇ ਫੀਡਿੰਗ ਰੂਮ ਵਗੈਰਾ ਦੀ ਵੀ ਇੰਤਜ਼ਾਮ ਅਸੀਂ ਕਿੱਤੇ ਹੈਗੇ ਤਾਂ ਸਾਡੀ ਕੋਸ਼ਿਸ਼ ਹੈ ਕਿ ਸਾਰੇ ਵਰਗਾਂ ਨੂੰ ਇਹਦੇ 'ਚ ਝਲਕ ਦੇਖਣ ਦਾ ਇੱਕ ਮੌਕਾ ਦਿੱਤਾ ਜਾਵੇ ਕਿ ਉਹ ਬਹੁਤ ਇੰਜੋਏ ਕਰਕੇ ਇੱਥੇ ਜਾਣ ਇੱਥੋਂ ਜਾਣ ਇਸ ਦੇ ਨਾਲ ਨਾਲ ਹੈਰੀਟੇਜ 'ਚ ਜਿੱਥੇ ਨਾਟਕ ਹੋ ਗਿਆ ਆਪਣਾ ਮਿਲਟਰੀ ਟ੍ਰੇਜਰ ਫੈਸਟੀਵਲ ਹੋ ਗਿਆ 에어로 ਸ਼ੋ ਪੌਪ ਨਾਈਟ ਇਸ ਤੋਂ ਇਲਾਵਾ ਇਸ ਵਾਰ ਇੱਕ ਟਰ ਆਏਗਾ ਜੋ ਸਾਡੀ ਵਿਰਾਸਤ ਦੀ ਇੱਕ ਝਲਕ ਦੇਊਗਾ ਨਾਲ ਹੀ ਨਾਲ ਜਿਹੜੇ 뮤지컬 ਨਾਈਟ ਹੁੰਦੀ ਹੈ ਉਹਦੇ ਵਿੱਚ ਵੀ ਆਪਣੇ ਹੈਰੀਟੇਜ ਨੂੰ ਦਰਸਾਉਂਦਾ ਹੋਇਆ ਇੱਕ ਸ਼ੋਅ ਅਸੀਂ ਰੱਖਿਆ ਹੈਗਾ ਤਾਂ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਚਾਹੇ ਪਾਵੇ ਫੂਡ ਫੈਸਟੀਵਲ ਹੋ ਇਹ ਸਾਰੇ ਲੋਕਲਸ ਵਾਸਤੇ ਅਸੀਂ ਅਰੇਂਜਮੈਂਟ ਕਰ ਰਹੇ ਹੈਗੇ ਤੇ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਤੇ ਸਭ ਨੇ ਮਿਲ ਕੇ ਕਾਫੀ ਮਿਹਨਤ ਕੀਤੀ ਹੈਗੀ ਇਹ ਸਾਡੀ ਸਫਲ ਆ ਸਾਰੇ ਪਟਿਆਲਾ ਵਾਸੀਆਂ ਨੂੰ ਪਟਿਆਲਵੀ ਬਹੁਤ ਪਿਆਰ ਭਰੀ ਸਸ਼ਕਾਲ ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਆਪਣਾ ਜਿਹੜਾ ਪਟਿਆਲਾ ਹੈਰੀਟੇਜ ਫੈਸਟੀਵਲ ਤੇ ਇਸ ਵਾਰੀ ਸਰਸ ਮੇਲਾ ਕੱਲ ਤੋਂ ਸਾਡਾ ਸਟਾਰਟ ਹੋਣਾ ਲਾਏਗਾ ਤੇ ਤਿਆਰੀਆਂ ਪੂਰੇ ਜੋਰ ਸ਼ੋਰਾਂ ਤੇ ਹੈਗੀ ਬੜਾ ਇੱਕ ਲਾਈਵਲੀ ਜਿਹਾ ਮਾਹੌਲ ਹੈਗਾ ਤੇ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਖੁੱਲਾ ਸੱਦਾ ਹੈਗਾ ਕਿ ਤੁਸੀਂ ਇਹਦੇ ਵਿੱਚ ਵੱਧ ਚੜ ਕੇ ਹਿੱਸਾ ਲਿਓ ਤੇ ਇਸ ਨੂੰ ਆਪਾਂ ਇੰਜੋਏ ਮੈਮਰੀਏਬਲ ਬਣਾਈਏ ਕਿ ਆਪਣੀ ਕਲਚਰਲ ਜਿਹੜੀ ਵਿਰਾਸਤੀ ਵਿਰਾਸਤ ਹੈਗੀ ਹੈਰੀਟੇਜ ਬਹੁਤ ਬਹੁਤ ਹੀ ਇੰਪੋਰਟੈਂਟ ਹੈਗੀ ਤੇ ਉਸ ਨੂੰ ਆਪਾਂ ਵੀ ਔਰ ਆਪਣੇ ਆਣ ਵਾਲੀ ਜਨਰੇਸ਼ਨ ਨੂੰ ਵੀ ਉਹਦੀ ਇੱਕ ਝਲਕ ਜਿਹੜੀ ਇਸ ਫੈਸਟੀਵਲ ਤੋਂ ਮਿਲਦੀ ਹੈਗੀ ਉਹ ਦੇਖੀ ਤਾਂ ਕੱਲ ਤੋਂ ਜਿਹੜਾ ਸਾਡਾ ਹਰਿਟੇਜ ਫੈਸਟੀਵਲ ਸ਼ੁਰੂ ਹੋਊਗਾ ਉਹਦੇ ਵਿੱਚ ਸਾਰੀ ਐਂਟਰੀਜ਼ ਫ੍ਰੀ ਹੈਗੀ ਬੱਚੇ ਬਜ਼ੁਰਗ ਸਭ ਵਾਸਤੇ ਅਸੀਂ ਇੰਤਜ਼ਾਮ ਕਰਤੇ ਹੈਗੇ ਸਰਸ ਮੇਲੇ ਚੂਕੀ ਸਟਾਲਰ ਹੋ ਗਏ ਵੀ ਚੇਅਰਸ ਹੋ ਗਏ ਜਿਹੜੀ ਮਦਰਸ ਹੈਗੇ ਉਹਨਾਂ ਵਾਸਤੇ ਫੀਡਿੰਗ ਰੂਮ ਵਗੈਰਾ ਦੀ ਵੀ ਇੰਤਜ਼ਾਮ ਅਸੀਂ ਕਿੱਤੇ ਹੈਗੇ ਤਾਂ ਸਾਡੀ ਕੋਸ਼ਿਸ਼ ਹੈ ਕਿ ਸਾਰੇ ਵਰਗਾਂ ਨੂੰ ਇਹਦੇ 'ਚ ਝਲਕ ਦੇਖਣ ਦਾ ਇੱਕ ਮੌਕਾ ਦਿੱਤਾ ਜਾਵੇ ਕਿ ਉਹ ਬਹੁਤ ਇੰਜੋਏ ਕਰਕੇ ਇੱਥੇ ਜਾਣ ਇੱਥੋਂ ਜਾਣ ਇਸ ਦੇ ਨਾਲ ਨਾਲ ਹੈਰੀ ਟਕ ਹੋ ਗਿਆ ਆਪਣਾ ਮਿਲਟਰੀ ਟ੍ਰੇਜਰ ਫੈਸਟੀਵਲ ਹੋ ਗਿਆ 에어로 ਸ਼ੋ ਪੌਪ ਨਾਈਟ ਇਸ ਤੋਂ ਇਲਾਵਾ ਇਸ ਵਾਰ ਇੱਕ ਟਰੈਡੀਸ਼ਨਲ ਫੈਸ਼ਨ ਸ਼ੋ ਰੱਖਿਆ ਹੈਗਾ ਜੋ ਸਾਡੀ ਵਿਰਾਸਤ ਦੀ ਇੱਕ ਝਲਕ ਦੇਊਗਾ ਨਾਲ ਹੀ ਨਾਲ ਜਿਹੜੇ 뮤지컬 ਨਾਈਟ ਹੁੰਦੀ ਹੈ ਉਹਦੇ ਵਿੱਚ ਵੀ ਆਪਣੇ ਹੈਰੀਟੇਜ ਨੂੰ ਦਰਸਾਉਂਦਾ ਹੋਇਆ ਇੱਕ ਸ਼ੋ ਅਸੀਂ ਰੱਖਿਆ ਹੈਗਾ ਤਾਂ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਚਾਹ ਪਾਵੇ ਫੂਡ ਫੈਸਟੀਵਲ ਹੋ ਇਹ ਸਾਰੇ ਲੋਕਲਸ ਵਾਸਤੇ ਅਸੀਂ ਅਰੇਂਜਮੈਂਟ ਕਰ ਰਹੇ ਹੈਗੇ ਤੇ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਤੇ ਸਭ ਨੇ ਮਿਲ ਕੇ ਕਾਫੀ ਮਿਹਨਤ ਕੀਤੀ ਹੈਗੀ ਇਹ ਸਾਡੀ ਸਫਲਤਾ ਹੀ ਹੋਊਗੀ ਜੇ ਤੁਸੀਂ ਬਚਤ ਕੇ ਦੇ ਹਿੱਸਾ ਵੀ ਲਓਗੇ ਤੇ ਇੰਜੋਏ ਕਰਕੇ ਵਾਪਸ ਜਾਓਗੇ ਤਾ ਸਾਰਿਆਂ ਨੂੰ ਬਹੁਤ-ਬਹੁਤ ਇੱਕ ਵਾਰੀ ਫੇਰ ਮੈਂ ਸੱਤਾ ਦਿੰਦੀ ਆ ਕਿ ਆਓ ਤੁਹਾਡੇ ਪਾਰਟਿਸਪੇਸ਼ਨ ਨਾਲ ਇਹ ਸਕਸੈਸਫੁਲ ਹੋਣਾ ਹੈਗਾ ਤੇ ਇੱਕ ਮੈਮਰੀ ਆਪਾਂ ਇਸ ਸਾਲ ਕ੍ਰੀਏਟ ਕਰੀਏ ਤੇ ਥੋੜੀ ਜਿਹੀ ਸਾਡੀ ਕੋਸ਼ਿਸ਼ ਹੈ ਕਿ ਥੋੜਾ ਡਿਫਰੈਂਸ ਡਿਫਰੈਂਟ ਸਾਰਿਆਂ ਨੂੰ ਐਕਸਪੀਰੀਅੰਸ ਇਸ ਵਾਰੀ ਮਿਲੂਗਾ ਤਾਂ ਸਾਰੇ ਆਪਾਂ ਆਈਏ ਆਪਣੀ ਵਿਰਾਸਤ ਦਾ ਲੁਫਤ ਉਠਾਈਏ ਤੇ ਇੱਕ ਹਿਸਟਰੀ ਟ੍ਰੈਡੀਸ਼ਨ ਨੂੰ ਅੱਗੇ ਲੈ ਜਾਂਦਾ ਪ੍ਰਯਾਸ ਕਰੀਏ ਧੰਨਵਾਦ